ਚਲੋ ਜੀ, ਪਾਤੇ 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 ਪਾਤੇ, Wada Depot ਨੇ ਪਾਤੇ ਪਟਾਕੇ, ਕਰਤੇ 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 ਕਰਤੇ, ਤਿੰਨ ਤਿੰਨ ਗੁਣਾ ਘੱਟ ਕਰਤੇ ਰੇਟ। ਬਾਜ਼ਾਰਾਂ 'ਚ ਜਿਹੜੇ ਮਿਲਦੇ ਆ ਹਜ਼ਾਰ ਹਜ਼ਾਰ ਦੇ, Wada Depot ਤੋਂ ਲੈ ਜਾਓ 350 ਦੇ ਵਿੱਚ ਸੂਟ, 350 ਦੇ ਵਿੱਚ ਜਿਹੜਾ ਮਰਜ਼ੀ ਲੈ ਜਾਓ ਜੀ, ਹਜ਼ਾਰ ਹਜ਼ਾਰ ਵਾਲਾ ਲੈ ਜਾਓ 350 ਦੇ ਵਿੱਚ। ਲੋਹੜੀ ਤੇ ਆ ਜਾਓ, ਦੇਣ ਲੈਣ ਲਈ ਕੱਪੜਾ, ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ 450, ਆ ਵੀ 450, ਆ ਵੀ 450, ਆ ਵੀ 450।
ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਕਲਰ ਕਿੰਨੇ ਕਿੰਨੇ ਪਿਆਰੇ ਆ ਚੁੱਕੇ ਹੈਗੇ ਆ। ਤੁਸੀਂ ਆਪਣੀ ਚੋਇਸ ਦੇ ਜਿਹੜਾ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੈਗੇ ਆ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ, ਡਿਜ਼ਾਈਨ ਵੱਖੋ ਵੱਖਰੇ, ਸਿਰਫ 500 ਤੇ 50 ਰੁਪਏ ਵਿੱਚ।
ਆ ਦੇਖੋ ਵੀ ਕੋਈ 1200 ਨਹੀਂ, ਕੋਈ 1400 ਨਹੀਂ, ਕੋਈ 1600 ਨਹੀਂ, ਚੱਕੋ 695, 695, 695। ਸੋ ਸਾਡੀ ਹੈ ਨਾ ਚੱਲਦੀ ਚੱਲਦੀ ਵੀਡੀਓ ਵੀ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਉਹਨਾਂ ਨੂੰ ਆਹ ਵਾਲਾ ਹੈਵੀ ਸੂਟ ਬਿਲਕੁਲ ਫ੍ਰੀ ਦਿੱਤਾ ਜਾਣਾ।
ਸੋ ਸੂਟ ਕਿੰਨਾ ਸੋਹਣਾ, ਸਿਰਫ 695 ਕਰੇਬ ਦਾ ਸੂਟ ਆ ਚੁੱਕਾ, ਕਰੇਬ ਦਾ ਭਾਜੀ ਗਰਮ ਦੇ ਵਿੱਚ ਆ ਚੁੱਕਾ ਹੈਗਾ, ਪਸ਼ਮੀਨੇ ਸੌਲ ਹੈਗਾ ਇਹ ਨਾਲ। ਆਪਾਂ ਦੇਣਾ ਭਾਜੀ ਹੈਗਾ 1200 800 ਤੇ 95 ਚ।
ਚਲੋ ਜੀ, ਆਹ ਵੀ ਚੈੱਕ ਕਰ ਲਓ ਜੀ, ਸਟਾਲਾਂ ਤੇ ਵੀ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ। ਊੜਾ ਐੜਾ ਈੜੀ ਸੱਸਾ ਹਾ ਸਾਰਾ ਕੁਝ ਲਿਖਤਾ। ਬਾਜ਼ਾਰ ਦੇ ਵਿੱਚ 4-400, 5-500, ਇਹ ਵੀ ਕਰਤਾ 150 150 150 150। ਸਿੱਧੂ ਮੂਸੇ ਵਾਲਾ 295 5911 SYL, ਇਹ ਤੁਹਾਨੂੰ ਦੇ ਦੇਣਾ ਸਟਾਲ ਸਿਰਫ 250 ਦੇ ਵਿੱਚ।
25 ਤੋਂ 30 ਹਜ਼ਾਰ ਸੂਟ ਰੋਜ਼ ਵਿਕਦਾ ਜੀ। ਘਾਟਾ ਪਾ ਕੇ ਨਹੀਂ ਵੇਚਦੇ ਹੈਗੇ ਅਸੀਂ, ਪ੍ਰੋਫਿਟ ਇੰਨੇ ਜ਼ਿਆਦਾ ਘਟਾਤੇ ਹੈਗੇ, 5 ਤੋਂ 10 ਰੁਪਏ ਸੂਟ ਤੇ ਪ੍ਰੋਫਿਟ ਨਾਲ ਵੇਚੀ ਜਾਂਦੇ ਜੀ।
ਪਰ ਆਹ ਦੇਖੋ, ਕੋਈ 2000 ਨਹੀਂ, ਕੋਈ 2200 ਨਹੀਂ, ਇਹ ਵੀ ਤੁਹਾਨੂੰ ਦੇਣਾ 1050 ਦੇ ਵਿੱਚ।
1250, ਕਿੰਨਾ ਸੋਹਣਾ ਸੂਟ ਆ ਚੁੱਕਾ, ਵਾਹ ਵੀ ਵਾਹ, ਕਿੰਨੀ ਚਮਕਦਾ ਪੂਰਾ ਹੈਵੀ ਦੇ ਵਿੱਚ ਹੈਗਾ, ਜੜਿਆ ਪਿਆ, ਜੜਿਆ ਦੇਖੋ ਮੋਤੀਆਂ ਨਾਲ, ਸਿਰਫ ਆਪਾਂ ਦੇਣਾ 3500 ਰੁਪਏ ਚ।
ਭਾਵੇਂ ਤੁਸੀਂ ਕੈਨੇਡਾ ਤੋਂ ਆਉਣਾ, ਚਾਹੇ ਤੁਸੀਂ ਅਮਰੀਕਾ ਤੋਂ ਆਉਣਾ, ਚਾਹੇ ਤੁਸੀਂ ਹੈਗਾ ਆਉਣਾ ਬਹੁਤ ਵੱਡੇ ਵੱਡੇ ਸ਼ਹਿਰਾਂ ਤੋਂ, ਆਹ ਚੀਜ਼ਾਂ ਦੇਖੋ ਜਿਹੜੀਆਂ ਚੰਡੀਗੜ੍ਹ ਦਿੱਲੀ ਲੈਣ ਜਾਂਦੇ ਹੋ, ਸਾਰੀ ਵੈਰਾਈਟੀ ਤੁਹਾਨੂੰ Wada Depot Banga ਸ਼ਹਿਰ ਦੇ ਵਿੱਚ ਮਿਲੀ ਜਾਂਦੀ ਹੈ। ਦੇਖੋ
ਮਾਰੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਮਾਰਾ, ਪੂਰੇ ਫਰੰਟ ਹੈਵੀ ਹੈ ਤੇ ਨਾਲ ਦੇਖੋ ਘੇਰੇ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ। ਚੁੰਨੀਆਂ ਨਾਲ ਦੇਖੋ ਟੋਰੀ ਟੋਰੀ ਆ ਚੁੱਕੀਆਂ ਹੈਗੀਆਂ। ਇਹ ਆਪਾਂ ਦੇਣਾ ਤੁਹਾਨੂੰ 7000 ਰੁਪਏ, ਸਿਰਫ 4000 ਰੁਪਏ ਵਿੱਚ ਭਾਈ।
ਕਰ ਲਓ ਜੀ, ਕਹਿੰਦੇ ਕਾਲਾ ਭਾਗਾਂ ਵਾਲਾ ਦੇਖੋ, ਬਲੈਕ ਸੂਟ ਦੇ ਉੱਤੇ ਕਰੇਜ਼ੀ ਹੋਈਆਂ ਪਈਆਂ ਕੁੜੀਆਂ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਆ, ਸਾਰਾ ਤੁਸੀਂ ਚੈੱਕ ਕਰ ਲਓ। ਇਹਦਾ ਰੇਟ ਬਾਜ਼ਾਰ 'ਚ ਕੋਈ 6500 ਮੰਗਦਾ, ਕੋਈ 7000 ਮੰਗਦਾ, ਇੱਥੇ ਤੁਹਾਨੂੰ 2500, 2600, 2800, 32 3200, 3400 ਦੇ ਵਿੱਚ ਮਿਲ ਜਾਣੇ ਆ। ਇਹ ਭਾਜੀ ਹੋਊਗਾ ਹੀ 4000, 3800, 4200 ਇੰਨੀ ਕੁ ਰੇਂਜ ਦੇ ਵਿੱਚ।
ਆ ਦੇਖੋ ਮਾਰੇ ਕਿੰਨੇ ਦਾ ਹੈ, ਸਿਰਫ 1495 ਰੁਪਏ ਚ ਭਾਜੀ।
ਦੇਖੋ ਰੰਗ ਵੀ ਚੈੱਕ ਕਰੀ ਜਾਓ, ਡਿਜ਼ਾਈਨ ਵੀ ਚੈੱਕ ਕਰੀ ਜਾਓ। ਇੱਥੇ ਤੁਸੀਂ ਜਿੰਨੀ ਵਾਰੀ ਆਉਣਾ ਤੁਹਾਨੂੰ ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ, ਨਵੀਂ ਨਵੀਂ ਵੈਰਾਈਟੀ ਦੇਖਣ ਨੂੰ ਮਿਲਣੀ ਆ। ਦੇਖੋ ਨਾ
ਭਾਜੀ, ਕੋਰੀਅਰ ਸਾਡੇ ਜਾਂਦੇ ਹੈਗੇ, ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਤੁਸੀਂ ਘਰ ਮੰਗਵਾਉਣੀ ਚਾਹੁੰਦੇ ਮੰਗਵਾ ਸਕਦੇ ਹੈਗੇ ਆ। ਜੇ ਤੁਸੀਂ ਘਰ ਬੈਠ ਕੇ ਸ਼ਾਪਿੰਗ ਕਰਨੀ ਚਾਹੁੰਦੇ ਆ, Wada Depot ਨਹੀਂ ਆ ਸਕਦੇ ਤੁਸੀਂ, ਉਹ ਵੀ ਕਰ ਸਕਦੇ ਹੈਗੇ, ਵੀਡੀਓ ਕਾਲ ਕਰਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੈਗੇ ਆ।
ਚਲੋ ਜੀ, ਪਾਤੇ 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 ਪਾਤੇ, Wada Depot ਨੇ ਪਾਤੇ ਪਟਾਕੇ, ਕਰਤੇ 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 ਕਰਤੇ, ਤਿੰਨ ਤਿੰਨ ਗੁਣਾ ਘੱਟ ਕਰਤੇ ਰੇਟ। ਬਾਜ਼ਾਰਾਂ 'ਚ ਜਿਹੜੇ ਮਿਲਦੇ ਆ ਹਜ਼ਾਰ ਹਜ਼ਾਰ ਦੇ, Wada Depot ਤੋਂ ਲੈ ਜਾਓ 350 ਦੇ ਵਿੱਚ ਸੂਟ, 350 ਦੇ ਵਿੱਚ ਜਿਹੜਾ ਮਰਜ਼ੀ ਲੈ ਜਾਓ ਜੀ, ਹਜ਼ਾਰ ਹਜ਼ਾਰ ਵਾਲਾ ਲੈ ਜਾਓ 350 ਦੇ ਵਿੱਚ। ਭਾਜੀ ਜਿਹੜਾ ਮਰਜ਼ੀ ਚੱਕ ਲਓ 350 'ਚ।
ਜਿਹੜਾ ਮਰਜ਼ੀ ਲੈ, ਸਿਰਫ 300 ਦੇ 50 ਰੁਪਏ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ, ਵੈਲਵਟ ਦੇ ਸੂਟ ਆ ਚੁੱਕੇ ਹੈਗੇ, ਸਿਲਕ ਦੇ ਸੂਟ ਆ ਚੁੱਕੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਭਾਜੀ ਇਕੱਲੇ ਇਹੀ ਨਹੀਂ ਮਿਲਣੇ, ਗਰਮ ਸੂਟ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ 695 ਵਿੱਚ।
ਆ ਦੇਖੋ ਵੀ ਕੋਈ 1200 ਨਹੀਂ, ਕੋਈ 1400 ਨਹੀਂ, ਕੋਈ 1600 ਨਹੀਂ, ਚੱਕੋ 695, 695, 695। ਇੱਧਰ ਵੀ ਆ ਜਾਓ, ਤੁਸੀਂ ਲੈਣੇ ਆ ਡਿਜ਼ਾਈਨਰ ਸੂਟ, ਤੁਸੀਂ ਲੈਣਾ ਦੇਣ ਲੈਣ ਲਈ ਕੱਪੜਾ ਵੀ ਦੇਖੋ, ਜਿਹੜੀ ਲੁੱਕ ਲੱਗਦੀ 15-1500 ਬਾਜ਼ਾਰ ਦੇ ਵਿੱਚ, ਇਹ ਵੀ 695। ਆ ਦੇਖੋ ਜੀ ਫੋਟੋ ਵਾਲੇ ਸੂਟ, ਬੁਟੀਕਾਂ ਵਾਲੇ ਪਾਰਟੀ ਵੇਅਰ ਸੂਟ, ਇਹ ਵੀ 695। ਲਿਖ ਕੇ ਲਾਤਾ ਜੀ, ਲਿਖ ਕੇ ਲਾਤਾ, ਚੱਕੋ। ਆ ਦੇਖੋ।
ਦੇਖੋ ਸੂਟ ਕਿੰਨਾ ਸੋਹਣਾ, ਸਿਰਫ 695 ਕਰੇਬ ਦਾ ਸੂਟ ਆ ਚੁੱਕਾ ਕਰੇਬ ਦਾ। ਤੁਹਾਨੂੰ ਮਾਰਿਆ 1200-1300 ਘੱਟ ਨਹੀਂ ਮਿਲਣਾ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀਆਂ ਆ ਚੁੱਕੀ ਹੈਗੀ, ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ, ਸਿਰਫ 695 ਰੁਪਏ 'ਚ।
ਸਲੋ ਜੀ, ਆ ਵੀ ਚੈੱਕ ਕਰ ਲਓ ਜੀ, ਸਟਾਲਾਂ ਤੇ ਵੀ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ। ਊੜਾ ਐੜਾ ਈੜੀ ਸੱਸਾ ਹਾ ਸਾਰਾ ਕੁਝ ਲਿਖਤਾ। ਬਾਜ਼ਾਰ ਦੇ ਵਿੱਚ 4-400, 5-500, ਇਹ ਵੀ ਕਰਤਾ 150 150 150 150। ਰੰਗ ਜਿਹੜਾ ਮਰਜ਼ੀ ਲੈ ਜਾਓ, ਡਿਜ਼ਾਈਨ ਜਿਹੜਾ ਮਰਜ਼ੀ ਲੈ ਜਾਓ, ਪ੍ਰਿੰਟ ਬਹੁਤ ਕਰਤੇ ਆ। ਪੰਜਾਬ ਦਾ ਨਕਸ਼ਾ ਵੀ ਕਹਿੰਦੇ ਬਾਹਰ ਤੇ ਊੜਾ ਐੜਾ ਵੀ ਲਿਖਤਾ। ਆ ਦੇਖੋ, ਇਹ ਕਹਿੰਦੇ 150 ਦੇ ਵਿੱਚ ਲੈ ਜਾਓ ਜੀ। ਭਾਜੀ ਆਹ ਕੀ ਕੈਲੰਡਰ ਲੈਂਦੇ ਤੁਸੀਂ?
ਇਹ ਭਾਜੀ ਕੈਲੰਡਰ ਨਹੀਂ ਹੈਗੇ ਜੀ, ਇਹ ਹੈਗੇ ਸਟਾਲ। ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਕਲਰ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ 250 ਰੁਪਏ ਵਿੱਚ, ਰੰਗ ਵੱਖੋ ਵੱਖਰੇ ਮਿਲਣੇ ਹੈਗੇ ਆ।
ਆਹ ਦੇਖੋ ਜੀ, 250 ਦੇ ਵਿੱਚ ਲੈ ਜਾਓ ਜੀ, ਜਿਹੜਾ ਮਰਜ਼ੀ ਰੰਗ ਲੈ ਜਾਓ। ਸਿੱਧੂ ਮੂਸੇ ਵਾਲਾ 295 5911 SYL, ਇਹ ਤੁਹਾਨੂੰ ਦੇ ਦੇਣਾ ਸਟਾਲ ਸਿਰਫ 250 ਦੇ ਵਿੱਚ। ਆਹ ਵੀ ਤੁਸੀਂ ਚੈੱਕ ਕਰ ਲਓ, ਕੋਈ 1200 ਨਹੀਂ ਲੈਣਾ, ਕੋਈ 1600 ਨਹੀਂ ਲੈਣਾ, ਇਹ ਵੀ ਕਰਤਾ ਜੀ ਸਿਰਫ 450, 450, 450। ਸਰੋਸਕੀ ਦਾ ਕੰਮ ਆ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਲੋਹੜੀ ਤੇ ਆ ਜਾਓ, ਦੇਣ ਲੈਣ ਲਈ ਕੱਪੜਾ, ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ 450, ਆ ਵੀ 450, ਆ ਵੀ 450, ਆ ਵੀ 450।
ਵੱਡੇ ਧਮਾਕੇ ਭਾਈ, ਦੇਖੋ 550 ਰੁਪਏ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਕਲਰ ਕਿੰਨੇ ਕਿੰਨੇ ਪਿਆਰੇ ਆ ਚੁੱਕੇ ਹੈਗੇ ਆ। ਤੁਸੀਂ ਆਪਣੀ ਚੋਇਸ ਦਾ ਜਿਹੜਾ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੈਗੇ ਆ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ, ਡਿਜ਼ਾਈਨ ਵੱਖੋ ਵੱਖਰੇ, ਸਿਰਫ 550 ਰੁਪਏ ਵਿੱਚ।
ਦੇਖੋ ਜੀ, ਜਿਹੜੇ ਬਾਜ਼ਾਰਾਂ ਦੇ ਵਿੱਚ 15-1500, ਇੱਥੇ ਤੁਹਾਨੂੰ ਦੇ ਦੇਣਾ 550, 550, 550। ਰੰਗ ਦੇਖੋ ਬਹੁਤ ਸੋਹਣੇ ਸੋਹਣੇ, ਜਿਹੜੇ ਮਰਜ਼ੀ ਰੰਗ ਲੈ ਜਾਓ, ਜਿੱਦਾਂ ਦੇ ਮਰਜ਼ੀ ਡਿਜ਼ਾਈਨ ਲੈ ਜਾਓ। ਕੋਈ 1500 ਮੰਗਦਾ, ਕੋਈ 1700 ਮੰਗਦਾ, ਇਹ ਵੀ ਕਰਦਾ ਸਿਰਫ 550 ਦੇ ਵਿੱਚ। ਚਲੋ ਵੀ 350, 400, 500 ਹੈਗੇ। ਇਸ ਦੇ ਨਾਲ ਤੁਸੀਂ ਹੈਵੀ ਸੂਟ, ਭਾਰੇ ਭਾਰੇ ਸੂਟ ਵੀ ਲੈ ਜਾਓ। ਸਰ ਮੈਂ ਤਾਂ ਬੜਾ ਹੈਰਾਨ ਹੋਇਆ ਵੀ ਸਾਰੇ ਬਾਜ਼ਾਰ ਵਿਹਲੇ ਬੈਠੇ, ਇੱਥੇ ਰਸ਼ ਬੜਾ ਲੱਗਦਾ। ਜਿਹੜੇ ਤੁਸੀਂ 1000 1000 350 ਹੀ ਲਾਤੇ, 1200 1200 ਵਾਲੇ 450 ਹੀ ਲਾਤੇ, ਫਰਕ ਬੜਾ ਕੱਢਦਾ। ਲੋਹੜੀ ਤੇ ਲੋਕਾਂ ਦਾ ਬਹੁਤ ਵੱਡਾ ਫਾਇਦਾ ਕਰਤਾ ਤੁਸੀਂ
ਦੇਖੋ ਜੀ, ਫਾਇਦਾ ਆਪੇ ਹੀ ਹੋਣਾ ਆ। ਪੂਰੇ ਪੰਜਾਬ ਦੇ ਵਿੱਚ ਕੋਈ 10-20 ਰੁਪਏ ਸੁਣਿਆ ਕਿਸੇ ਨੂੰ? ਅਗਲਾ ਕਹਿੰਦਾ 10 ਰੁਪਏ ਤਾਂ ਟੌਫੀਆਂ ਨਹੀਂ ਆਉਂਦੀਆਂ, ਅਸੀਂ 10 ਰੁਪਏ 5 ਰੁਪਏ ਪ੍ਰੋਫਿਟ ਨਾਲ ਸੂਟ ਵੇਚਦੇ ਆ। ਪਰ ਇੱਥੇ ਸੂਟਾਂ ਦੀ ਵੇਚਣ ਦੀ ਗਿਣਤੀ ਪਤਾ 25 ਤੋਂ 30 ਹਜ਼ਾਰ ਸੂਟ ਰੋਜ਼ ਵਿਕਦਾ ਜੀ।
ਜੀ।
ਸੋ ਇਸ ਕਰਕੇ ਜਿਹੜੇ ਆ ਬਾਜ਼ਾਰ ਆਪਣੇ ਆਪੇ ਕੋਈ 4000 ਦਾ ਵੇਚੀ ਜਾਂਦਾ, ਕੋਈ 3500, ਇੱਥੇ 2000, 1500, 1800 ਰੇਂਜ ਹੀ ਉਹ ਨਿਕਲਦੀ। ਅਸੀਂ ਘਾਟਾ ਪਾ ਕੇ ਨਹੀਂ ਵੇਚਦੇ ਹੈਗੇ, ਅਸੀਂ ਪ੍ਰੋਫਿਟ ਇੰਨੇ ਜ਼ਿਆਦਾ ਘਟਾਤੇ ਹੈਗੇ, 5 ਤੋਂ 10 ਰੁਪਏ ਸੂਟ ਤੇ ਪ੍ਰੋਫਿਟ ਨਾਲ ਵੇਚੀ ਜਾਂਦੇ ਜੀ।
ਪਰ ਇਸ ਵੇਲੇ ਵੱਡੇ ਵੱਡੇ ਸ਼ੋਰੂਮ, ਵੱਡੇ ਵੱਡੇ ਦੁਕਾਨਦਾਰ ਸਾਰੇ ਵਿਹਲੇ ਬਹਿ ਗਏ, ਕਹਿੰਦੇ ਸਾਨੂੰ ਪਤਾ ਨਹੀਂ ਸੀਜ਼ਨ ਦਾ ਟਾਈਮ ਆ, ਵੱਡਾ ਡਿਪੂ ਦਾ ਰਸ਼ ਬੜਾ ਪਈ ਆ ਨਾ, ਅਸੀਂ ਵਿਹਲੇ ਹੋਈ ਜਾਂਦੇ, ਕਿਤੇ ਸਮਝ ਨਹੀਂ ਲੱਗਦੀ ਸਾਨੂੰ।
ਉਹਦਾ ਕਾਰਨ ਇਹੀ ਆ, ਸਾਰਿਆਂ ਨੇ ਲੁੱਟ ਮਚਾਈ ਪਈ ਆ ਜੀ।
ਹੂੰ
ਸਾਰੇ 500 ਦੀ ਚੀਜ਼ ਆ 2500 ਮੰਗ ਕੇ ਕੋਈ 2000 ਲਈ ਜਾਂਦਾ, ਕੋਈ 1800 ਲਈ ਜਾਂਦਾ। ਇੱਥੇ ਇੱਕ ਮੁੱਲ ਆ, ਰੇਟ ਇੱਕ ਆ, 5 ਤੋਂ 10 ਰੁਪਏ ਪ੍ਰੋਫਿਟ ਆ।
ਹੂੰ
ਨਾ ਪੂਰੇ ਪੰਜਾਬ 'ਚ ਕਿਸੇ ਨੇ ਦੇਣਾ, ਨਾ ਕੋਈ ਦਿੰਦਾ। ਅਗਲਾ ਕਹਿੰਦਾ ਮਜ਼ਾਕ ਕਰਦੇ, 5 ਰੁਪਏ ਨਾਲ ਤਾਂ ਟੌਫੀਆਂ ਨਹੀਂ ਆਉਂਦੀਆਂ ਤੇ ਇਹ ਸੂਟ ਕਿੱਦਾਂ ਵੇਚੀ ਜਾਂਦੇ 5 ਰੁਪਏ ਪ੍ਰੋਫਿਟ ਨਾਲ।
ਹੂੰ ਜੀ।
ਸੋ ਇਹੀ ਗੱਲ ਆ, ਲੋਕੀ ਵੱਡੇ ਡਿਪੂ ਦਾ ਰਸਤਾ ਦੱਸਣਾ ਬੰਦ ਕਰ ਗਿਆ। ਜੇ ਕੋਈ ਵੱਡਾ ਡਿਪੂ ਪੁੱਛਦਾ, ਉਹ ਕਹਿੰਦਾ ਸਾਨੂੰ ਪਤਾ ਹੀ ਨਹੀਂ ਹੈ ਕਿੱਥੇ ਆ ਜੀ।
ਜੀ।
ਸੋ ਮੇਨ ਚੀਜ਼ ਇਹ ਆ ਵੀ ਲੋਕਾਂ ਨੂੰ ਇੰਨਾ ਡਰ ਪੈ ਗਿਆ ਨਾ ਇਸ ਚੀਜ਼ ਦਾ ਵੀ ਜੇ ਕੋਈ ਵੱਡੇ ਡਿਪੂ ਤੇ ਜਾਊਗਾ ਦੁਆਰ ਜੀ ਹੋਰ ਕਿਸੇ ਪਾਸੇ, ਤਾਂ ਉਹਨੇ ਸ਼ਾਪਿੰਗ ਕਰਨ ਜਾਣਾ ਹੀ ਨਹੀਂ ਹੈਗਾ। ਨਾ ਉਹਨੇ ਫਗਵਾੜੇ ਜਾਣਾ, ਨਾ ਜਲੰਧਰ ਜਾਣਾ, ਉਹ ਫੇਰ ਆਲੇ ਦੁਆਲੇ ਜਾਂਦਾ ਹੀ ਨਹੀਂ, ਅਗਲਾ ਦੇਖਦਾ ਹੀ ਨਹੀਂ ਹੈਗਾ। ਅਗਲਾ ਚੁੱਪ ਕਰਕੇ ਵੱਡੇ ਡਿਪੂ ਤੇ ਆਊਗਾ, ਆਪਣੀ ਸ਼ਾਪਿੰਗ ਕਰਕੇ ਚੱਲ ਜਾਊ। ਜਿਹਦਾ 75,000 ਬਿੱਲ ਬਣਨਾ ਤੇ 20,000 ਬਣਦਾ ਜੀ।
ਪਰ ਸੋਚੀ ਜਾਂਦੇ ਵੀ ਕਹਿੰਦੇ ਕਰੀਏ ਕੀ, ਵੀ ਵੱਡਾ ਡਿਪੂ ਦੇ ਨਾਲ ਸਿਸਟਮ ਲੜਾਈਏ ਕਿੱਦਾਂ ਵੀ ਸਾਡੇ ਵੀ ਰਸ਼ ਪੈ ਜਾਵੇ। ਚਲੋ ਉਹ ਤਾਂ ਬਾਅਦ ਦੀ ਗੱਲ ਹੈਗੀ ਆ। 350, 500, 700 ਦਾ ਦੇਖ ਰਿਹਾ ਜੀ। ਹੁਣ ਵਿਆਹਾਂ ਸ਼ਾਦੀਆਂ ਦਾ ਟਾਈਮ ਆ, ਕਿਸੇ ਨੇ ਲੋਹੜੀ ਦੇ ਭਾਰੇ ਸੂਟ ਵੀ ਲੈਣੇ ਆ, ਉਹਦੇ ਵਿੱਚ ਤਾਂ ਬਹੁਤ ਵੱਡਾ ਤੁਸੀਂ ਫਰਕ ਕੱਢਤਾ। 2000, 4000, 5 5000 ਸੂਟਾਂ 'ਚ ਵੀ ਕੋਈ ਫਾਇਦਾ ਹੈਗਾ ਜੀ?
5000 ਵਾਲੇ ਸੂਟਾਂ ਦਾ ਇੰਨਾ ਜ਼ਿਆਦਾ ਫਾਇਦਾ ਜੀ, ਜਿਹੜਾ ਬਾਜ਼ਾਰ 5000 ਦਾ ਇੱਥੇ 1800 1500 ਦਾ ਮਿਲੂਗਾ ਤੁਹਾਨੂੰ। ਸਾਰੀ ਵੈਰਾਈਟੀ ਅਸੀਂ ਦਿਖਾਉਂਦੇ ਹਾਂ, ਤੁਸੀਂ ਦੇਖ ਕੇ ਦੇਖੋ ਸਾਡੀ ਵੈਰਾਈਟੀ।
ਸਲੋ ਜੀ, ਵਧੀਆ ਸੂਟਾਂ ਦੇ, ਭਾਰੇ ਸੂਟਾਂ ਦੇ ਵਿੱਚ ਵੀ ਕਰ ਦੇਣੇ ਫਾਇਦੇ। ਬਾਈ ਜੀ, ਇਹਦਾ ਵੀ ਦੱਸੋ ਕੀ ਫਰਕ ਹੈਗਾ?
ਦੇਖੋ ਭਾਜੀ, ਗਰਮ ਦੇ ਵਿੱਚ ਆ ਚੁੱਕਾ ਹੈਗਾ, ਪਸ਼ਮੀਨੇ ਸ਼ਾਲ ਹੈਗਾ, ਇਹ ਨਾਲ ਆਪਾਂ ਦੇਣਾ ਭਾਜੀ ਹੈਗਾ 1200 800 ਤੇ 95 ਚ। ਕਲਰ ਤੁਹਾਨੂੰ ਵੱਖੋ ਵੱਖਰੇ ਮੈਨੇ ਮੈਚਿੰਗ ਸੂਟ ਆ ਚੁੱਕੇ ਹੈਗੇ। ਦੇਖੋ ਕਿੰਨੇ ਨਾਲੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਸ਼ਾਲ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਸ਼ਨੀਲ ਦੇ ਸ਼ਾਲ ਆ ਚੁੱਕੇ ਹੈਗੇ ਆ ਸਿਰਫ 800 ਤੇ 95 ਚ ਰੰਗ।
ਦੇਖ ਆਹ ਦੇਖੋ, ਕੋਈ 2000 ਨਹੀਂ, ਕੋਈ 2200 ਨਹੀਂ, ਇਹ ਵੀ ਤੁਹਾਨੂੰ ਦੇਣਾ 1050 ਦੇ ਵਿੱਚ। ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ। ਦੇਖੋ ਰੰਗਾਂ ਦੀ ਕਮੀ ਕੋਈ ਨਹੀਂ, 1050 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ।
ਆਹ ਦੇਖੋ ਭਾਜੀ, 1250 ਕਿੰਨਾ ਸੋਹਣਾ ਸੂਟ ਆ ਚੁੱਕਾ। ਵਾਹ ਵਾਹ, ਕਿੰਨੀ ਚਮਕ ਦਾਂਗੇ, ਪੂਰਾ ਹੈਵੀ ਦੇ ਵਿੱਚ ਹੈਗਾ ਆ। ਮਹਾਰਾਜ 4-5000 ਸੂਟ ਨੂੰ ਮਾਰ ਪਾਉਂਦਾ ਹੈਗਾ ਆ। ਇਹ ਚ ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਚੁੰਨੀਆਂ ਦੀ ਗੱਲ ਕਰ ਲਈਏ, ਚੁੰਨੀਆਂ ਨਾਲ ਦੇਖੋ ਖੁੱਲੀ ਡੁੱਲੀ ਆ ਚੁੱਕੀ ਹੈਗੀ ਆ, ਸਿਰਫ 1200 ਤੇ 50 ਰੁਪਏ 'ਚ ਲੈ ਕੇ ਜਾ ਸਕਦੇ ਹੈਗੇ। ਦੇਖੋ ਡਿਜ਼ਾਈਨ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ ਰੰਗ।
ਦੇਖੋ ਸਾਡੇ ਕੋਲ 350 ਤੋਂ ਲੈ ਕੇ ਭਾਵੇਂ 35-35 ਹਜ਼ਾਰ ਦੇ ਸੂਟ ਲੈ ਲਓ। ਆ ਵੀ ਤੁਸੀਂ ਦੇਖ ਲਓ, ਬਾਜ਼ਾਰ 'ਚ ਕੋਈ 6000 ਮੰਗਦਾ, ਕੋਈ 6500 ਮੰਗਦਾ, ਇੱਥੇ ਅੱਧੇ ਰੇਟਾਂ ਤੋਂ ਵੀ ਘੱਟ ਰੇਟ ਤੇ ਤੁਹਾਨੂੰ ਦੇਈ ਜਾਣੇ। ਹੈਵੀ ਦੁਪੱਟਿਆ ਦੇਖੋ, ਦੁਪੱਟਿਆਂ ਦੇ ਵੀ ਬਹੁਤ ਸੋਹਣਾ ਕੰਮ ਹੋਇਆ। ਸੋ ਨਹੀਂ ਨਹੀਂ,
ਆ ਦੇਖੋ ਕਿੰਨੇ ਕਿੰਨੇ ਸੋਹਣੇ ਮਹਾਰਾਜ ਸੂਟ ਦੇਖੋ, ਪੂਰੇ ਦੇਖੋ ਜੜਿਆ ਪਿਆ, ਜੜਿਆ ਦੇਖੋ ਮੋਤੀਆਂ ਨਾਲ। ਸਿਰਫ ਆਪਾਂ ਦੇਣਾ 3500 ਰੁਪਏ ਚ। ਚੁੰਨੀ ਨਾਲ ਦੇਖੋ ਕਿੰਨੀ ਟੋਰੀ ਆ ਚੁੱਕੀ ਹੈਗੀ ਆ। ਇੰਨੇ ਸੋਹਣੇ ਸੋਹਣੇ ਕਲਰ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਆ ਸਿਰਫ 3500 ਰੁਪਏ ਵਿੱਚ।
ਭਾਵੇਂ ਤੁਸੀਂ ਕੈਨੇਡਾ ਤੋਂ ਆਉਣਾ, ਚਾਹੇ ਤੁਸੀਂ ਅਮਰੀਕਾ ਤੋਂ ਆਉਣਾ, ਚਾਹੇ ਤੁਸੀਂ ਹੈਗਾ ਆਉਣਾ ਬਹੁਤ ਵੱਡੇ ਵੱਡੇ ਸ਼ਹਿਰਾਂ ਤੋਂ, ਆਹ ਚੀਜ਼ਾਂ ਦੇਖੋ ਜਿਹੜੀਆਂ ਚੰਡੀਗੜ੍ਹ, ਦਿੱਲੀ ਲੈਣ ਜਾਂਦੇ ਹੋ, ਸਾਰੀ ਵੈਰਾਈਟੀ ਤੁਹਾਨੂੰ ਵੱਡਾ ਡੀਪੂ ਬੰਗਾ ਸ਼ਹਿਰ ਦੇ ਵਿੱਚ ਮਿਲੀ ਜਾਂਦੀ ਹੈ। ਦੇਖਿਆ
ਦੇਖੋ ਮਾਰੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਮਾਰਾ, ਪੂਰੇ ਫਰੰਟ ਹੈਵੀ ਹੈ ਤੇ ਨਾਲ ਦੇਖੋ ਘੇਰੇ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ। ਚੁੰਨੀਆਂ ਨਾਲ ਦੇਖੋ ਟੋਰੀ ਟੋਰੀ ਆ ਚੁੱਕੀ ਹੈਗੀ। ਇਹ ਆਪਾਂ ਦੇਣਾ ਤੁਹਾਨੂੰ 7000 ਰੁਪਏ ਸਿਰਫ 4000 ਰੁਪਏ ਵਿੱਚ ਭਾਈ।
ਦੇਖੋ, ਆਹ ਵੀ ਚੈੱਕ ਕਰੋ ਤੁਸੀਂ, ਹਨਾ, ਮਤਲਬ ਜਿਹੜਾ ਸੂਟ ਖੁੱਲਦਾ ਉਹੀ ਸੋਹਣਾ। ਕੁੜੀਆਂ ਚਿੜੀਆਂ ਦੇ ਡਿਜ਼ਾਈਨ ਦੇਖੋ, ਗਲੇ ਤੇ ਕਿੰਨਾ ਸੋਹਣਾ ਕੰਮ ਆ, ਫਰੰਟ ਦੇਖੋ, ਘੇਰਾ ਦੇਖੋ, ਬਾਹਾਂ ਤੇ ਕੀਤਾ ਕੰਮ ਤੁਸੀਂ ਚੈੱਕ ਕਰ ਲਓ। ਇਹਦੇ ਵਿੱਚ ਵੀ ਰੰਗ ਤੁਹਾਨੂੰ ਕਾਫੀ ਮਿਲ ਜਾਣੇ। ਦੇਖੋ ਆਹ ਵੀ ਤੁਸੀਂ ਦੇਖੋ, ਰੈੱਡ ਸੂਟ ਵੀ ਦੇਖ ਲਓ ਨਾ, ਮਤਲਬ ਬਹੁਤ ਸੋਹਣੇ ਸੋਹਣੇ। ਜਦੋਂ ਤੁਸੀਂ ਇੱਥੇ ਆਉਣਾ, ਤੁਹਾਨੂੰ ਸਿਲੈਕਟਡ ਚੀਜ਼ਾਂ ਦਿਖਾਉਣੀਆਂ, ਪਿਕ ਐਂਡ ਚੂਜ਼ ਵਾਲੀਆਂ। 10 ਸੂਟ ਦਿਖਾਉਣੇ ਆ, ਤੁਸੀਂ 9 ਸੂਟ ਪਸੰਦ ਕਰ ਲੈਣੇ ਵਿੱਚੋਂ
ਆ ਦੇਖੋ ਕਲਰ ਤੁਹਾਨੂੰ ਹਰ ਤਰ੍ਹਾਂ ਮੈਨੇ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣਗੀ। ਬਾਕੀ ਤੁਹਾਨੂੰ ਪਤਾ ਕਰਾਊਡ ਜ਼ਿਆਦਾ ਹੁੰਦਾ, ਥੋੜਾ ਮਾਰਨਿੰਗ ਟਾਈਮ ਆਉਣ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ 12 ਤੋਂ ਬਾਅਦ ਚ ਤੁਹਾਨੂੰ ਪਤਾ ਤੇ ਖੜਨ ਨੂੰ ਜਗ੍ਹਾ ਹੁੰਦੀ, ਨਾਲ ਬੈਠਣ ਜਗ੍ਹਾ ਹੁੰਦੀ ਹੈ, ਠੀਕ ਹੈ, ਕਿਉਂਕਿ ਇੰਨਾ ਇੱਥੇ ਕਰੇਜ਼ ਬਣ ਚੁੱਕਾ ਹੈ।
ਜੀ,
ਉਹਨਾਂ ਮਹਾਰਾਜ ਬੀਬੀਆਂ ਨੂੰ ਮੈਂ ਕਿਹਾ ਆਪਣੇ ਪੇਕੀ ਜਾਣ ਦਾ ਚਾਅ ਨਹੀਂ ਜਿੰਨਾ ਵੱਡੇ ਡਿਪੂ ਚਾਅ ਹੁੰਦਾ। ਬੱਚੇ ਕਹਿੰਦੇ ਛੁੱਟੀਆਂ ਹੋਣ ਅਸੀਂ ਨਾਨਕੇ ਜਾਣਾ ਹੈਗਾ, ਬੀਬੀਆਂ ਕਹਿੰਦੇ ਸਾਡੇ ਬੱਚੇ ਸਕੂਲੇ ਜਾਣ ਜਾਂ ਛੁੱਟੀਆਂ ਹੋਣ ਅਸੀਂ ਵੱਡੇ ਡਿਪੂ ਜਾਣਾ ਸ਼ਾਪਿੰਗ ਕਰਨ ਵਾਸਤੇ।
ਕਿਉਂਕਿ ਕਰੇਜ਼ ਬਹੁਤ ਆ ਨਾ, ਫਾਇਦਾ ਬਹੁਤ ਆ ਲੋਕਾਂ ਦਾ, ਇਸ ਕਰਕੇ ਕਰੇਜ਼ ਹੈਗਾ। ਪੰਜਾਬ ਦਾ ਸਭ ਤੋਂ ਵੱਡਾ, ਸਭ ਤੋਂ ਸਸਤਾ ਸ਼ੋਰੂਮ, ਜਿੱਥੇ ਤੁਹਾਨੂੰ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰੀ ਵੈਰਾਈਟੀ ਮਿਲ ਜਾਂਦੀ ਹੈ, ਜਿੱਥੇ ਬੱਚਿਆਂ ਦੇ, ਬਜ਼ੁਰਗਾਂ ਦੇ ਸਾਰਾ ਸਮਾਨ ਤੁਹਾਨੂੰ ਮਿਲਦਾ। ਵੱਡਾ ਫਾਇਦਾ ਇੱਥੇ ਹੋਰ ਕੀ ਹੈਗਾ? ਹਰ ਇੱਕ ਚੀਜ਼ ਦਾ ਆਹ ਦੇਖੋ ਟੈਗ ਲੱਗਾ, ਪ੍ਰਾਈਸ ਇਹਦੇ ਉੱਤੇ ਲਿਖਿਆ ਹੁੰਦਾ। ਇਦਾਂ ਨਹੀਂ ਵੀ ਤੁਸੀਂ ਜੋ ਮੂੰਹ ਹੈ ਉਹ ਮੰਗੀ ਜਾਣਾ।
ਰੰਗ ਤੁਹਾਨੂੰ ਵੱਖੋ ਵੱਖਰੇ ਮੈਂ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਸਟਾਈਲ ਬਹੁਤ ਡਿਫਰੈਂਟ ਡਿਫਰੈਂਟ ਹੈਗੇ ਆ। ਸਾਕੋ ਮਹਾਰਾਜ 350 ਤੋਂ ਸ਼ੁਰੂ ਹੋ ਜਾਂਦਾ, ਪਸੰਦ ਬਾਕੀ ਕਸਟਮਰ ਦੀ ਹੈਗੀ ਆ।
ਕਰ ਲਓ ਜੀ, ਕਹਿੰਦੇ ਕਾਲਾ ਭਾਗਾਂ ਵਾਲਾ। ਦੇਖੋ ਬਲੈਕ ਸੂਟ ਦੇ ਉੱਤੇ ਕਰੇਜ਼ੀ ਹੋਈਆਂ ਪਈਆਂ ਕੁੜੀਆਂ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਆ ਸਾਰਾ, ਤੁਸੀਂ ਚੈੱਕ ਕਰ ਲਓ। ਇਹਦਾ ਰੇਟ ਬਾਜ਼ਾਰ 'ਚ ਕੋਈ 6500 ਮੰਗਦਾ, ਕੋਈ 7000 ਮੰਗਦਾ, ਇੱਥੇ ਤੁਹਾਨੂੰ 2500, 2600, 2800, 32, 3200, 3400 ਦੇ ਵਿੱਚ ਮਿਲ ਜਾਣੇ ਆ।
ਤੇ ਨਾਲ ਦੇਖੋ ਕੰਬੀਨੇਸ਼ਨ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਦੇਖੋ ਲਾਈਟ ਪਸੰਦ ਕਰਦੇ ਆ, ਲਾਈਟ ਵੀ ਲੈ ਕੇ ਜਾ ਸਕਦੇ। ਨਾਲ ਦੇਖੋ ਬਾਜੂ ਤੇ ਕਿੰਨੇ ਕਿੰਨੇ ਸੋਹਣੇ ਵਰਕ ਹੈਗੇ ਆ। ਇਹ ਵੀ ਆਪਾਂ ਤੁਹਾਨੂੰ 3500, 4000, 4500, ਯਾਨੀ ਕਿ ਤੁਹਾਨੂੰ 25,000 ਤੱਕ ਇਦਾਂ ਦੀ ਵੈਰਾਈਟੀ ਕਾਫੀ ਮਿਲ ਜਾਣੀ ਹੈਗੀ ਆ ਜੀ।
ਆ ਵੀ ਦੇਖੋ ਜੀ, ਚਾਹੇ ਤੁਸੀਂ ਸ਼ਿਮਰ ਦੇ ਸੂਟ ਲੈ ਲਓ, ਚਾਹੇ ਤੁਸੀਂ ਸਿਲਕ ਦੇ ਸੂਟ ਲੈ ਲਓ, ਚਾਹੇ ਤੁਸੀਂ ਲੈ ਲਓ ਗਰਮ ਸੂਟ, ਮਤਲਬ ਹਰ ਇੱਕ ਵੈਰਾਈਟੀ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲ ਜਾਣੀ ਆ। ਦੇਖੋ ਰੰਗ ਵੀ ਚੈੱਕ ਕਰੀ ਜਾਓ, ਡਿਜ਼ਾਈਨ ਵੀ ਚੈੱਕ ਕਰੀ ਜਾਓ। ਇੱਥੇ ਤੁਸੀਂ ਜਿੰਨੀ ਵਾਰੀ ਆਉਣਾ, ਤੁਹਾਨੂੰ ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ, ਨਵੀਂ ਨਵੀਂ ਵੈਰਾਈਟੀ ਦੇਖਣ ਨੂੰ ਮਿਲਣੀ ਆ। ਦੇਖੋ ਨਾ, ਸੋ ਮਤਲਬ ਹੈਵੀ ਤੋਂ ਹੈਵੀ ਚੀਜ਼ ਵੀ ਤੁਹਾਨੂੰ ਮਿਲਦੀ ਇੱਥੇ।
ਆਹ ਦੇਖੋ ਭਾਈ, ਸੂਟ ਕਿੰਨਾ ਸੋਹਣਾ ਆ ਚੁੱਕਾ, ਮੈਚਿੰਗ ਨਾਲ ਦੇਖੋ ਕਿੰਨੇ ਕਿੰਨੇ ਸੋਹਣੀ ਆ ਚੁੱਕੀ। ਭਾਜੀ, ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ? ਤੁਸੀਂ ਵਧੀਆ ਵੀ ਸੂਟ ਦੇਖੇ, ਕਿੰਨੇ ਕਿੰਨੇ ਮਹਿੰਗੇ ਖੋਲੇ ਸੀ ਆਪਾਂ।
ਇਹ ਭਾਜੀ ਹੋਊਗਾ ਹੀ 4000, 3800, 4200, ਇੰਨੀ ਕੁ ਰੇਂਜ ਦੇ ਵਿੱਚ ਤਾਂ ਵਿਕਦਾ ਸੀ ਬਾਜ਼ਾਰ 'ਚ।
ਭਾਜੀ, ਤੁਹਾਡੀ ਗੱਲ ਸਹੀ ਹੈ, ਬਾਹਰ ਕਰਦੇ ਇਦਾਂ ਹੀ ਆ, ਪਰ 200, 400, 500 ਘਟਾ ਕੇ ਲੈ ਜਾਂਦੇ ਆ। ਬੀਬੀਆਂ ਕਹਿੰਦੇ ਸਾਨੂੰ ਲੁੱਟ ਲਿਆ ਭਾਈ ਨੇ, ਇਹ ਨਹੀਂ ਪਤਾ ਆਪੇ ਲੁੱਟ ਹੋ ਕੇ ਆ ਗਏ ਹੈਗੀਆਂ। ਆ ਦੇਖੋ ਮਾਰੇ ਕਿੰਨੇ ਦਾ ਹੈ, ਸਿਰਫ 1495 ਰੁਪਏ ਚ ਭਾਜੀ।
ਦੇਖੋ ਹੁਣ ਵੀ ਜੇ ਤੁਸੀਂ ਇੱਥੇ ਨਾ ਆਏ, ਫਾਇਦਾ ਨਾ ਲਿਆ, ਇਹ ਤਾਂ ਵੀ ਤੁਸੀਂ ਆਪਣੀ ਲੁੱਟ ਕਰਾਉਣੀ ਤੇ ਕਰਾਈ ਜਾਓ। ਤੁਹਾਡਾ ਫਾਇਦਾ ਕਰਤਾ ਵੱਡਾ ਡੀਪੂ ਬੰਗਾ ਨੇ, ਰੇਟ ਕਰਤੇ ਆ ਤਿੰਨ ਤਿੰਨ ਗੁਣਾ ਘੱਟ। ਗੱਲਾਂ ਕਹਿਣ ਨੂੰ ਨਹੀਂ, ਗੱਲਾਂ ਦਿਖਾ ਰਹੇ ਆ ਤੁਹਾਨੂੰ ਸਾਰੀਆਂ, ਚੈੱਕ ਕਰ ਲਓ ਤੁਸੀਂ। ਸੋ ਸਾਡੀ ਹੈ ਨਾ ਚੱਲਦੀ ਚੱਲਦੀ ਵੀਡੀਓ ਵੀ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਉਹਨਾਂ ਨੂੰ ਆਹ ਵਾਲਾ ਹੈਵੀ ਸੂਟ ਬਿਲਕੁਲ ਫ੍ਰੀ ਦਿੱਤਾ ਜਾਣਾ। ਬਾਈ ਜੀ, ਕੋਰੀਅਰ ਵੀ ਕਰੋਗੇ?
ਭਾਜੀ, ਕੋਰੀਅਰ ਸਾਡੇ ਜਾਂਦੇ ਹੈਗੇ, ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਤੁਸੀਂ ਘਰ ਮੰਗਵਾਉਣੀ ਚਾਹੁੰਦੇ ਮੰਗਵਾ ਸਕਦੇ ਹੈਗੇ ਆ। ਜੇ ਤੁਸੀਂ ਘਰ ਬੈਠ ਕੇ ਸ਼ਾਪਿੰਗ ਕਰਨੀ ਚਾਹੁੰਦੇ ਆ, ਵੱਡੇ ਡਿਪੂ ਨਹੀਂ ਆ ਸਕਦੇ ਤੁਸੀਂ, ਉਹ ਵੀ ਕਰ ਸਕਦੇ ਹੈਗੇ। ਵੀਡੀਓ ਕਾਲ ਕਰਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੈਗੇ ਆ। ਸਾਡੇ ਪਾਰਸਲ ਆਉਂਦੇ ਜਾਂਦੇ ਰਹਿੰਦੇ।
ਦੇਖੋ ਸਵੇਰ ਦੇ 8 ਵਜੇ ਆ, ਉਧਰ ਦੇਖ ਲਓ ਕਸਟਮਰ ਆਉਣੇ ਸ਼ੁਰੂ ਹੋ ਗਏ ਆ। ਸੋ ਅਸੀਂ ਜਦੋਂ ਕਹਿੰਦੇ ਨਾ ਵੀ ਸਵੇਰ ਤੋਂ ਇੱਥੇ ਕੰਮ ਸ਼ੁਰੂ ਹੋ ਜਾਂਦਾ, ਤੁਸੀਂ ਵੀ ਆ ਜਾਓ ਇੱਥੇ, ਬਹੁਤ ਵੱਡਾ ਫਾਇਦਾ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸ, ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ 10-10 ਰੁਪਏ, 20-20 ਮਾਰਜਨ ਦੇ ਸਰ ਵੇਚ ਰਹੇ। ਪੰਜਾਬ ਦਾ ਸਭ ਤੋਂ ਸਸਤਾ ਤੇ ਵੱਡਾ ਸ਼ੋਰੂਮ ਆ। ਇੱਕ ਵਾਰੀ ਆ ਜਾਓ, ਮੁੜ ਕੇ ਬਾਰ-ਬਾਰ ਤੁਸੀਂ ਆਓਗੇ ਆਪ। ਬਾਈ ਜੀ, ਕਿਸੇ ਨੇ ਆਨਲਾਈਨ ਸ਼ਾਪਿੰਗ ਕਰਨੀ ਹੋਵੇ ਜਾਂ ਤੁਹਾਨੂੰ ਫੋਲੋ ਕਰਨਾ ਹੋਵੇ ਕੋਈ, ਉਹ ਵੀ ਦੱਸ ਦਿਓ ਜੀ।
ਭਾਜੀ, ਮੈਂ ਦੱਸ ਚੁੱਕਾ ਪਹਿਲੇ, ਸਕਰੀਨ ਤੇ ਨੰਬਰ ਆ, ਤੁਸੀਂ ਕਾਲ ਕਰਕੇ ਕੋਈ ਵੀ ਤੁਸੀਂ ਚੀਜ਼ ਮੰਗਵਾਉਣੀ ਮੰਗਵਾ ਸਕਦੇ ਹੈਗੇ ਆ। ਸਾਡੇ ਇੰਸਟਾਗ੍ਰਾਮ, YouTube, Facebook ਦੇ ਪੇਜ ਹੈਗੇ, ਤੁਸੀਂ ਲਾਈਕ, ਫੋਲੋ, ਸਬਸਕ੍ਰਾਈਬ ਕਰ ਸਕਦੇ, ਨਵੀਂ ਨਵੀਂ ਤੁਸੀਂ ਅਪਡੇਟ ਦੇਖ ਸਕਦੇ ਹੈਗੇ ਆ।
ਸੋ ਆ ਜਾਓ ਜੀ ਛੇਤੀ, ਬਹੁਤ ਸਾਰਾ ਫਾਇਦਾ ਤੁਹਾਡਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ ਸਾਂ, ਟੀਵੀ ਬੰਗਾ।